ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਗਰੇ ਦੀ ਮਾਈ ਜੱਸੀ ਦੀ ਸਾਖੀ। ਜੀ ਆਈ ਪੀ ਰੇਲਵੇ ਲਾਈਨ ਜੋ ਦਿੱਲੀ ਤੋਂ ਝਾਂਸੀ, ਅਟਾਰਸੀ ਰਾਹੀਂ ਬੰਬਈ ਨੂੰ ਜਾਂਦੀ ਹੈ, ਇਹ ਲਾਈਨ ਭਾਰਤ ਦੀ ਪ੍ਰਾਚੀਨ ਸੜਕ ਦਿੱਲੀ ਬੰਬਈ ਦੇ ਨਾਲ ਕੱਢੀ ਗਈ ਹੈ। ਮੁਗਲਾਂ ਦੇ ਰਾਜ ਵੇਲੇ ਇੱਥੋਂ ਦੀ ਸ਼ਾਹੀ ਸੜਕ ਦੱਖਣ ਹੈਦਰਾਬਾਦ ਨੂੰ ਜਾਂਦੀ ਸੀ। ਉਸ ਸ਼ਾਹੀ ਸੜਕੇ ਗੁਰੂ ਜੀ ਪਿੱਛੇ ਨੂੰ ਮੁੜੇ। ਝਾਂਸੀ ਤਿੰਨ ਦਿਨ ਠਹਿਰ ਕੇ ਗਵਾਲੀਅਰ ਆ ਪੁੱਜੇ। ਜਿਸ ਅਸਥਾਨ ਉੱਤੇ ਗੁਰੂ ਜੀ ਬਿਰਾਜੇ ਸਨ, ਅੱਜ ਉਸ ਅਸਥਾਨ ਉੱਤੇ ਗੁਰਦੁਆਰਾ ਹੈ। ਇਹ ਗੁਰਦੁਆਰਾ ਗਵਾਲੀਅਰ ਸਟੇਸ਼ਨ ਤੇ ਜੋ ਸੜਕ ਨਵੇਂ ਸ਼ਹਿਰ ਲਸ਼ਕਰ ਨੂੰ ਜਾਂਦੀ ਹੈ, ਉਸ ਸੜਕ ਉੱਤੇ ਇੱਕ ਸ਼ਾਹੀ ਬਾਗ ਹੈ। ਇੱਥੇ ਲੋਕਾਂ ਨੂੰ ਸਤਿਨਾਮ ਦਾ ਉਪਦੇਸ਼ ਦਿੱਤਾ, ਦੇਵੀ ਦੇਵਤਿਆਂ ਦੀ ਪੂਜਾ ਦਾ ਖੰਡਨ ਕੀਤਾ। ਗਵਾਲੀਅਰ ਤੋਂ ਤੁਰ ਕੇ ਭਰਤਪੁਰ, ਧੌਲਪੁਰ ਰਿਆਸਤਾਂ ਵਿੱਚੋਂ ਦੀ ਹੁੰਦੇ ਹੋਏ ਸ੍ਰੀ ਗੁਰੂ ਆਗਰੇ ਆ ਪਹੁੰਚੇ। ਆਗਰੇ ਦੇ ਵਿੱਚ ਬੈਰਾਗੀ ਸਾਧੂਆਂ ਦਾ ਬਹੁਤ ਇਕੱਠ ਸੀ। ਗੁਰੂ ਜੀ ਨੇ ਸਤਸੰਗ ਤੇ ਸੰਤਾਂ ਨਾਲ ਗੋਸ਼ਟੀ ਕਰਨੀ ਸ਼ੁਰੂ ਕੀਤੀ। ਕਈਆਂ ਦੇ ਭਰਮ ਦੂਰ ਕੀਤੇ, ਨਿਰੰਕਾਰ ਦੇ ਸਿਮਰਨ ਰੂਪੀ ਅੰਮ੍ਰਿਤ ਦਾ ਛੱਟਾ ਦਿੱਤਾ। ਉਸ ਛੱਟੇ ਨਾਲ ਕਈ ਸੁੱਕੀਆਂ ਆਤਮਾਵਾਂ ਹਰੀਆਂ ਹੋ ਗਈਆਂ। ਆਗਰੇ ਵਿੱਚ ਇੱਕ ਜੱਸੀ ਨਾਮ ਦੀ ਇਸਤਰੀ ਸੀ। ਜਵਾਨੀ ਵਿੱਚ ਹੀ ਇਸ ਨੂੰ ਵੈਰਾਗ ਪੈਦਾ ਹੋਇਆ। ਘਰ, ਮਾਂ-ਬਾਪ ਤੇ ਸਹੁਰੇ ਛੱਡ ਕੇ ਸੰਤਨੀ ਹੋ ਗਈ। ਇਹ ਬੈਰਾਗੀ ਸਾਧੂਆਂ ਦੀ ਚੇਲੀ ਬਣ ਗਈ। ਜਦੋਂ ਸਤਿਗੁਰੂ ਜੀ ਨੇ ਬੈਰਾਗੀ ਸਾਧੂਆਂ ਨਾਲ ਗਿਆਨ ਚਰਚਾ ਕੀਤੀ ਤਾਂ ਉਸ ਗਿਆਨ ਚਰਚਾ ਦਾ ਅਸਰ ਜੱਸੀ ਦੇ ਮਨ ਉੱਤੇ ਬਹੁਤ ਪਿਆ। ਉਹ ਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਈ। ਚਰਨਾਂ ਦੀ ਛੋਹ ਨਾਲ ਉਸ ਦਾ ਜਨਮ ਮਰਨ ਸੋਰ ਗਿਆ। ਹਿਰਦੇ ਵਿੱਚ ਚਾਨਣ ਹੋ ਗਿਆ। ਸਤ ਮਾਰਗ ਦਾ ਪਤਾ ਲੱਗ ਗਿਆ। ਉਸ ਨੇ ਗੁਰੂ ਜੀ ਕੋਲੋਂ ਉਪਦੇਸ਼ ਲਿਆ, ਸਤਿਨਾਮ ਦਾ ਜਾਪ ਜਪਣ ਲੱਗੀ। ਕਈ ਦਿਨ ਆਗਰੇ ਰਹਿ ਕੇ ਤੇ ਸਤ ਮਾਰਗ ਦਾ ਉਪਦੇਸ਼ ਕਰਕੇ ਜਾਂ ਗੁਰੂ ਜੀ ਅੱਗੇ ਤੁਰਨ ਲੱਗੇ ਤਾਂ ਮਾਈ ਜੱਸੀ ਨੇ ਬੇਨਤੀ ਕੀਤੀ, ਹੇ ਦਾਤਾ, ਫਿਰ ਕਦ ਦਰਸ਼ਨ ਹੋਣਗੇ? ਗੁਰੂ ਜੀ ਨੇ ਉੱਤਰ ਦਿੱਤਾ, ਮੇਰੇ ਦਰਸ਼ਨ ਸ਼ਾਇਦ ਕਿਸੇ ਨਾ ਕਿਸੇ ਰੂਪ ਵਿੱਚ ਹੋ ਹੀ ਜਾਣ, ਪਰ ਤੂੰ ਨਿਰੰਕਾਰੀ ਦੇ ਦਰਸ਼ਨ ਕਰਨ ਦੀ ਸੱਧਰ ਰੱਖ, ਨਿਰੰਕਾਰੀ ਦਾ ਸਿਮਰਨ ਅਣਦਿਨ ਕਰੀ ਜਾਈਂ, ਤੇਰੀ ਕਲਿਆਣ ਹੋਵੇਗੀ।
ਇਉਂ ਆਖ ਕੇ ਸ੍ਰੀ ਗੁਰੂ ਜੀ ਅੱਗੇ ਤੁਰ ਆਏ। ਉਹਨਾਂ ਨੇ ਅਨੇਕਾਂ ਦੁਖੀ ਜੀਵਾਂ ਦੇ ਦੁੱਖ ਦੂਰ ਕਰਨੇ ਸਨ। ਆਖਦੇ ਨੇ, ਮਾਈ ਜੱਸੀ ਆਪ ਸਤਿਨਾਮ ਦਾ ਸਿਮਰਨ ਕਰਦੀ ਰਹੀ। ਗੁਰੂ ਨਾਨਕ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਰੋਜ਼ ਸਵੇਰੇ ਬੈਠ ਜਾਂਦੀ ਤੇ ਗੁਰੂ ਜੀ ਦੇ ਦਰਸ਼ਨ ਕਰ ਲੈਂਦੀ। ਅੱਜ ਵੀ ਮਾਈ ਜੱਸੀ ਦਾ ਮਾਈ ਥਾਨ ਨਾਮ ਦਾ ਗੁਰਦੁਆਰਾ ਹੈ। ਆਗਰੇ ਤੋਂ ਗੁਰੂ ਜੀ ਮਥੁਰਾ ਆਏ। ਮਥੁਰਾ ਦੇ ਮੰਦਰਾਂ, ਬਿੰਦਰਾਬਨ ਤੇ ਯਮੁਨਾ ਦੇ ਕਿਨਾਰੇ ਬੈਠੇ ਸਾਧੂਆਂ ਵਿੱਚ ਸਤਮਾਰਗ ਦਾ ਉਪਦੇਸ਼ ਕੀਤਾ। ਪਖੰਡਾਂ ਦਾ ਖੰਡਨ ਕਰਦੇ ਹੋਏ ਮਥੁਰਾ ਤੋਂ ਰੇਵਾੜੀ ਰਾਹੀਂ ਬਾਂਗਰ ਦੇਸ਼ ਨੂੰ ਆ ਗਏ। ਕਈਆਂ ਗ੍ਰੰਥਾਂ ਵਿੱਚ ਲਿਖਿਆ ਹੈ ਕਿ ਗੁਰੂ ਜੀ ਗੁੜਗਾਉਂ ਵੀ ਪੁੱਜੇ। ਗੁੜਗਾਉਂ ਵੀ ਪੁਰਾਤਨ ਸ਼ਹਿਰ ਤੇ ਹਿੰਦੂ ਸਭਿਅਤਾ ਦਾ ਕੇਂਦਰ ਸੀ। ਬਾਗਰ ਵਿੱਚ ਗੁਰੂ ਜੀ ਨੇ ਸੈਂਕੜੇ ਆਤਮਿਕ ਤੇ ਸਰੀਰਕ ਰੋਗੀਆਂ ਦੇ ਰੋਗ ਦੂਰ ਕੀਤੇ। ਇਸ ਇਲਾਕੇ ਦੇ ਲੋਕ ਬਾਰਿਸ਼ ਦੀ ਕਮੀ ਦੇ ਕਾਰਨ ਬਹੁਤ ਦੁਖੀ ਰਹਿੰਦੇ ਸਨ। ਕਰਤਾਰ ਦਾ ਭਾਣਾ ਮੰਨਣ ਵਾਸਤੇ ਪ੍ਰੇਰਿਆ। ਇਸੇ ਤਰ੍ਹਾਂ ਉਪਦੇਸ਼ ਕਰਦੇ ਕਰਦੇ ਜੀਂਦ ਆ ਪੁੱਜੇ। ਜੀਂਦ ਦੇ ਵਿੱਚ ਸਿੱਖੀ ਦਾ ਬੂਟਾ ਲਾਇਆ। ਉਹ ਹੀ ਬੂਟਾ ਵੱਡਾ ਹੋ ਕੇ ਸਿੱਖ ਰਾਜ ਤੱਕ ਫਲਿਆ ਤੇ ਫੁੱਲਿਆ। ਭਾਗਲ, ਚੀਕੇ ਤੇ ਖਰੋਦੀ ਵੀ ਗੁਰੂ ਜੀ ਗਏ। ਖਰੋਦੀ ਦੇ ਵਿੱਚ ਇੱਕ ਤਣ ਦਾ ਰੋਗੀ ਸੀ। ਉਸ ਨੂੰ ਐਸੀ ਬਿਮਾਰੀ ਲੱਗੀ ਹੋਈ ਸੀ ਜਿਸ ਦਾ ਪਤਾ ਵੈਦਾਂ ਤੇ ਹਕੀਮ ਨੂੰ ਨਹੀਂ ਸੀ ਲੱਗਦਾ। ਰੋਗੀ ਲੱਕੜ ਵਾਂਗ ਸੁੱਕ ਗਿਆ ਸੀ। ਗੁਰੂ ਜੀ ਨੇ ਤਿੰਨ ਵਾਰ ਸਤਿਨਾਮ ਆਖ ਕੇ ਉਸ ਨੂੰ ਜਲ ਪਿਲਾਇਆ। ਉਹ ਜਲ ਅੰਮ੍ਰਿਤ ਰੂਪੀ ਰੋਗੀ ਨੂੰ ਲੱਗਾ। ਰੋਗੀ ਨੌ ਬਰ ਨੌ ਹੋ ਗਿਆ। ਸਾਰੇ ਨਗਰ ਵਿੱਚ ਗੁਰੂ ਜੀ ਦਾ ਜਸ ਹੋਣ ਲੱਗਾ। ਲੋਕ ਅਣਮਤ ਨੂੰ ਛੱਡ ਕੇ ਗੁਰੂ ਜੀ ਦੇ ਸਿੱਖ ਬਣੇ। ਚੋਆ ਨਦੀ ਨੂੰ ਪਾਰ ਕਰਕੇ ਛੀਂਟਾਂ ਵਾਲੇ ਆ ਪਹੁੰਚੇ। ਇੱਥੇ ਚੰਦਨ ਦਾਸ ਦੇ ਕੋਲ ਰਹੇ। ਚੰਦਨ ਦਾਸ ਤੇ ਉਸ ਦੀ ਧਰਮ ਪਤਨੀ ਨੇ ਗੁਰੂ ਜੀ ਦਾ ਬਹੁਤ ਸਤਿਕਾਰ ਕੀਤਾ। ਹੱਥ ਜੋੜ ਕੇ ਸਤਿਨਾਮ ਦਾ ਉਪਦੇਸ਼ ਲਿਆ ਤੇ ਨਿਰੰਕਾਰ ਦਾ ਸਿਮਰਨ ਕਰਨ ਲੱਗੇ। ਗੁਰੂ ਜੀ ਨੇ ਚੰਦਨ ਦਾਸ ਨੂੰ ਪ੍ਰੇਰਿਆ ਕਿ ਉਹ ਧਰਮਸ਼ਾਲਾ ਬਣਵਾਏ। ਉਸ ਧਰਮਸ਼ਾਲਾ ਵਿੱਚ ਰੋਜ਼ ਸਤਸੰਗ ਹੋਇਆ ਕਰੇ। ਚੰਦਨ ਦਾਸ ਨੇ ਉਸੇ ਤਰ੍ਹਾਂ ਕੀਤਾ। ਕੋਟਲਾ ਤੇ ਜਗਰਾਉਂ ਦੇ ਵਿੱਚ ਹੀ ਹੁੰਦੇ ਹੋਏ ਗੁਰੂ ਜੀ ਪੰਦਰਾਂ ਸੌ ਨੌਂ ਈਸਵੀ ਨੂੰ ਸੁਲਤਾਨਪੁਰ ਵਿੱਚ ਆ ਪੁੱਜੇ।